ਸ਼੍ਰੀ ਅਕਾਲ ਬਾਈ ਜੀ। ਤੇ ਬੜੇ ਬਈ ਮੁੰਡੇ India ਤੋਂ ਬਾਹਰ ਆਉਣ ਦੇ ਲਈ ਚਾਹਵਾਨ ਹੁੰਦੇ ਨੇ, ਖੁਸ਼ੀ ਵੀ ਮਨਾਉਂਦੇ ਨੇ ਬਈ ਕਿ ਅਸੀਂ ਬਾਹਰ ਜਾਵਾਂਗੇ ਆਪੋ ਆਪਦੀ ਹੈਸੀਅਤ ਨਾਲ। ਕੋਈ ਦੁਬਈ ਜਾਂਦਾ, ਕੋਈ ਵੀਅਤਨਾਮ ਜਾਂਦਾ, ਕੋਈ ਸਾਊਦੀ ਅਰਬ ਜਾਂਦਾ ਬਈ, ਤੇ ਕੋਈ ਆਪਣਾ UK ਜਾਂਦਾ, ਕੋਈ ਯੂਰਪ ਜਾਂਦਾ, ਤੇ ਕੋਈ ਆਸਟ੍ਰੇਲੀਆ, ਤੇ ਕੋਈ ਕੈਨੇਡਾ, ਤੇ ਕੋਈ USA। ਦਿੱਕਤ ਇਹ ਆ ਬਈ ਆਪਦੇ ਜਿੰਨੀ ਕੁ ਆਪਣੀ ਹੈਸੀਅਤ ਹੁੰਦੀ ਆ, ਉਹਦੇ ਹਿਸਾਬ ਨਾਲ ਵਗ ਜਾਂਦੇ। ਹੁਣ ਸੁਪਨੇ ਤਾਂ ਹਰੇਕ ਦੇ ਹੁੰਦੇ ਨੇ ਬਈ, ਆਪਾਂ ਵੀ ਹੰਬਰ ਲਿਆਈਏ, ਕਾਹਨੂੰ ਆਲਟੋ ਲਿਆਂਦੀ ਆ। ਤੇ ਗੱਲ ਕਰ ਬਾਈ, ਗੱਲ ਇੱਥੇ ਆ ਵੀ ਚਲੋ ਆਪਣੀ ਜਿੰਨੀ ਹੈਸੀਅਤ ਆ ਉਹ 'ਚ ਖੁਸ਼ ਰਹਿਣਾ ਚਾਹੀਦਾ ਵੀ ਰੱਬ ਨੇ ਸੋਹਣੀ ਰੋਟੀ ਦਿੱਤੀ ਆ। ਤੇ ਹੁਣ ਆਪਣੇ ਬਈ ਪੰਜਾਬ ਹਰਿਆਣਾ 'ਚ, ਖਾਸ ਕਰਕੇ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਨਾ ਪਹਿਲਾਂ ਬਹੁਤ ਘੱਟ ਜਾਂਦੇ ਸੀ। ਆ 5-4 ਸਾਲਾਂ ਦੇ ਬਈ ਇੰਨੀ ਰੁਝਾਨ ਛੇੜੀ ਆ। ਇਹ ਛੇੜੀ ਕਿਹਨਾਂ ਨੇ ਆ? ਛੇੜੀ ਉਹ ਲੋਕਾਂ ਨੇ ਆ ਬਈ ਬਾਹਰੋਂ ਆਉਂਦੇ ਨੇਗੇ, ਤੇ ਬਾਹਰੋਂ ਆ ਕੇ ਬਈ ਇੱਕ ਗੱਡੀ ਲੈ ਲਾਦੇ ਆ ਕਿਰਾਏ ਤੇ, ਕੱਪੜੇ ਕੁੱਪੜੇ ਪਾ ਕੇ ਬਈ ਇੱਕ ਅੱਧੀ ਚੈਨੀ ਜਿਹੀ ਪਾਈ ਹੁੰਦੀ, ਐਂ ਦਿਖਾਉਂਦੇ ਨੇ ਵੀ ਅਸੀਂ ਬੜਾ ਤਕੜੇ ਆ ਬਈ, ਬਾਹਰ ਬੜਾ ਪੈਸਾ ਕਮਾਇਆ। ਤੇ ਅਸਲ ਦੇ ਵਿੱਚ ਬਈ ਪਤਾ ਆਪਣੇ ਲੋਕਾਂ ਨੂੰ ਵੀ ਨਹੀਂ ਸੀ, ਕਿਉਂ ਬਾਹਰ ਦਾ ਮਾਹੌਲ, ਹੁਣ ਜੇ ਆਪਾਂ ਬਈ ਕਿਤੇ ਬਾਹਰ ਜਾਵਾਂਗੇ ਨਹੀਂ, ਹੁਣ ਆਪਾਂ ਨੂੰ ਕੀ ਪਤਾ ਕਰਨਾਟਕਾ ਸਟੇਟ 'ਚ ਕਿੱਦਾਂ ਦੇ ਲੋਕ ਨੇ, ਕਿੰਨੇ ਅਮੀਰ ਨੇ ਜਾਂ ਕਿਵੇਂ ਨੇ। ਆਪਾਂ ਤਾਂ ਹੁਣ ਪੰਜਾਬ 'ਚ ਰਹਿੰਦੇ ਆ ਨਾ, ਆਪਾਂ ਨੂੰ ਪਤਾ ਹੀ ਨਹੀਂ ਉਹ ਬਾਰੇ। ਹੁਣ ਆਪਾਂ ਨੂੰ ਕੋਈ ਬਾਹਰਲੇ ਮੁਲਕਾਂ ਬਾਰੇ ਕਿਹੜਾ ਪਤਾ ਸੀ ਵੀ ਇੰਨੀ ਕਮਾਈ ਆ ਜਾਂ ਕਿੱਦਾਂ ਰਹਿਣਾ ਬਹਿਣਾ, ਕਿੱਦਾਂ ਦਾ ਮਾਹੌਲ ਆ ਤੇ ਕਿੱਦਾਂ ਦਾ ਕਲਚਰ ਆ। ਚਲੋ ਆਪਾਂ ਨੂੰ ਜਿਹੜਾ ਦੱਸਦਾ ਤੇ ਬਈ ਆਪਾਂ ਮੰਨ ਜਾਈਦਾ। ਆਪਾਂ ਮੰਨ ਲੈਂਦੇ ਸੀ ਕਿ ਤਕੜੀਆਂ ਕਮਾਈਆਂ ਹੋਣਗੀਆਂ, ਵੀ ਬੰਦੇ ਐਂ ਬਣ ਠਣ ਕੇ ਆਉਂਦੇ ਨੇ 5, 4, 3 ਸਾਲਾਂ ਬਾਅਦ। ਤੇ ਜੇ ਕਹਿ ਦੇ ਬਈ ਪਹਿਲਾਂ ਨਹੀਂ ਆਏ ਤਾਂ ਕੀ ਕਹਿਣਾ ਸੀ ਬਈ? ਜੇ ਕਿਸੇ ਦਾ ਮਾਂ ਪਿਓ ਮਰ ਗਿਆ, ਉਹ ਕਹਿੰਦਾ ਬਈ ਕੰਮ ਤੋਂ ਛੁੱਟੀ ਨਹੀਂ ਮਿਲੀ, ਤਾਂ ਕਰਕੇ ਮਜਬੂਰੀ ਹੋ ਗਈ, ਆ ਨਹੀਂ ਸਕਿਆ। ਤੇ ਗੱਲ ਪਤਾ ਹੀ ਨਹੀਂ ਸੀ ਬਈ, ਆਪਾਂ ਮੰਨ ਲੈਂਦੇ ਸੀ ਚਲੋ ਛੁੱਟੀ ਨਹੀਂ ਮਿਲੀ ਹੋਊਗੀ ਕੰਮ ਤੋਂ ਸ਼ਾਇਦ, ਤਾਂ ਹੀ ਜਵਾਕ ਆਇਆ ਨਹੀਂ ਹੋਣਾ, ਜਾਂ ਫੈਮਿਲੀ ਕਿਸੇ ਦਾ ਚਾਚਾ ਤਾਇਆ ਮਰ ਗਿਆ ਤਾਂ ਨਹੀਂ ਆਇਆ ਹੋਣਾ। ਤੇ ਆਪਾਂ ਨੂੰ ਪਤਾ ਹੀ ਨਹੀਂ ਸੀ ਬਈ ਬਾਹਰ ਦਾ ਮਾਹੌਲ ਕਿੱਦਾਂ, ਕਿਉਂ ਆਪਾਂ ਬਾਹਰ ਕਿਤੇ ਗਏ ਹੀ ਨਹੀਂ ਸੀ। ਜਿੰਨਾ ਤੱਕ ਬੰਦਾ ਆਪ ਨਹੀਂ ਕਰੂਗਾ ਤਾਂ ਪਤਾ ਕਿਵੇਂ ਲੱਗੂ ਵੀ ਉਹ ਕੰਮ ਕਿੱਦਾਂ। ਸੁਣੀ ਸੁਣਾਈ ਤਾਂ ਬਈ ਹਰੇਕ ਕੰਮ 'ਚ ਕਹਿ ਦਿੰਦੇ ਇੰਨੀਆਂ ਤਕੜੀਆਂ ਕਮਾਈਆਂ ਹੁੰਦੀਆਂ ਨੇ। ਐਗਜ਼ਾਮਪਲ ਲੈ ਲਓ, ਹਰ ਕੋਈ ਆਪਦੀ ਚੀਜ਼ ਨੂੰ ਮਾੜੀ ਨਹੀਂ ਕਹਿੰਦਾ, ਉਹ ਕਹਿੰਦਾ ਜੀ ਬੜੀ ਤਕੜੀ ਚੀਜ਼ ਆ, ਚਾਹੇ ਚੱਲਦੀ ਜਮਾਂ ਨਾ ਹੋਵੇ। ਜੇ ਇੱਕ ਘਰ ਦੇ ਪਲਟੀਨਾ ਖੜਿਆ ਹੋਊਗਾ ਉਹ ਕਹੂਗਾ ਜੀ, ਚਾਹੇ ਕੋਈ ਵੀ ਸਕੂਟਰ ਖੜਿਆ ਹੋਊਗਾ ਉਹ ਕਹੂਗਾ ਜੀ ਬੜਾ ਤਕੜਾ। ਇੱਕ ਪਾਸੇ ਬਈ 911 ਵਾਲਾ ਕਹੀ ਜਾਊ ਬੜਾ ਤਕੜਾ, ਜਿਹਦੇ ਸੋਨਾਲੀਕਾ ਹੋਊਗਾ ਸੋਨਾਲੀਕਾ ਟਰੈਕਟਰ ਨੂੰ ਕਹਿ ਦੂ ਬੜਾ ਤਕੜਾ ਟਰੈਕਟਰ। ਹੁਣ ਰੌਲਾ ਇਹ ਮੁੱਕਦਾ ਬਈ ਜਿਹੜੇ ਦੇਸ਼ 'ਚ ਆਏ ਆ ਉਹ ਕਿਉਂ ਮਾੜਾ ਕਹਿਣਗੇ? ਉਹ ਕਹਿਣਗੇ ਸਾਡੀ ਬਦਨਾਮੀ ਹੋ ਜੂਗੀ, ਮਾੜਾ ਹਾਲ ਹੋ ਜੂ ਬਈ। ਤੇ ਤਾਂ ਕਰਕੇ ਬਈ ਕੋਈ ਦੱਸਦਾ ਹੀ ਨਹੀਂ ਵੀ ਦੇਸ਼ ਦੇ ਹਾਲਾਤ ਕੀ ਨੇ, ਕਿੱਦਾਂ ਨੇ। ਤੇ ਉਹ ਬਸ ਇੱਕ ਵੱਡੀ ਗੱਲ ਜਿਹੀ ਕਰ ਜਾਂਦੇ, ਬੜੀਆਂ ਤਕੜੀਆਂ ਉੱਥੇ ਨਜ਼ਾਰੇ ਨੇ, ਮਸ਼ੀਨਾਂ ਨਾਲ ਕੰਮ ਹੁੰਦਾ, ਕਰਨਾ ਕੁਛ ਨਹੀਂ ਬਾਈ, ਜਿਵੇਂ ਨਹੀਂ ਬਸ ਪੈਸੇ ਗਿਣਨੇ ਹੁੰਦੇ ਆ, ਕਾਊਂਟਰ 'ਤੇ ਬੈਠਣਾ ਹੁੰਦਾ, ਪੈਸੇ ਗਿਣਨੇ ਆ ਤੇ ਨਜ਼ਾਰੇ ਲੈਣੇ ਆਹ। ਆਹ ਚੀਜ਼ਾਂ ਨੇ ਬਾਈ ਲੋਕ ਪੱਟ ਤੇ। ਤੇ ਇਹਦੇ ਕਰਕੇ ਬਾਈ ਜਿਹੜੇ ਨਵੇਂ ਮੁੰਡੇ ਨੇ, ਚਾਹੇ ਉਹ ਮੇਰੇ ਵਰਗੇ ਲਾ ਲਓ, ਮੇਰੇ ਤੋਂ ਛੋਟੇ ਲਾ ਲਓ, ਕੁਛ ਵੱਡੇ ਵੀ ਲਾ ਲਓ, ਉਹਨਾਂ ਦੇ ਮਨ ਦੇ ਉੱਤੇ ਇਹ ਗੱਲ ਚਾੜਤੀ ਰੀਲ ਵਾਂਗੂ। ਉਹ ਕਹਿੰਦੇ ਅਸੀਂ ਵੀ ਬਾਹਰ ਜਾਣਾ ਬਾਪੂ, ਅਸੀਂ ਵੀ ਜੇ ਬਾਹਰ ਜਾਵਾਂਗੇ ਨਾਲੇ ਤੈਨੂੰ ਸੌਖਾ ਕਰ ਦਾਂਗੇ, ਨਾਲੇ ਮਹਿੰਗੀ ਗੱਡੀ ਲੈ ਲਾਂਗੇ। ਹੁਣ ਐਗਜ਼ੈਂਪਲ ਹੀ ਲੈ ਲਓ ਬਈ, ਆਪਣੇ ਆ ਅਰਬ ਕੰਟਰੀਆਂ 'ਚ ਗਏ ਸੀ ਤਿੰਨ ਮੁੰਡੇ, ਤਿੰਨ ਮੁੰਡੇ ਹੀ ਮੁੜ ਕੇ ਆਏ ਨੇ, ਹੋਰ ਵੀ ਬਥੇਰੇ ਫਸੇ ਹੋਣਗੇ ਤੇ ਬਾਅਦ 'ਚ ਆਉਣੇ ਆ ਕੈਨੇਡਾ ਤੇ। ਉਹ ਜਿਹੜੇ ਤਿੰਨ ਮੁੰਡੇ ਸੀ, ਕਹਿੰਦੇ ਬਈ ਉਹ ਫਿਸ਼ਾਂ ਫੁਸ਼ਾਂ ਕੰਮ ਕਰਦੇ ਸੀ ਬੋਟ ਦੇ ਉੱਤੇ, ਕਿਸ਼ਤੀ ਦੇ ਉੱਤੇ ਮੱਛੀਆਂ ਫੜਦੇ ਸੀ ਸਮੁੰਦਰ 'ਚ। ਵੱਡੀ ਕੋਈ ਕੰਪਨੀ ਸੀ, ਕਹਿੰਦੇ ਕੰਪਨੀ ਨੇ ਲਾ ਲਏ, ਪਾਸਪੋਰਟ ਲਈ ਲੈਂਦੇ ਨੇ ਉਹ ਦੇਸ਼ਾਂ ਦੇ ਵਿੱਚ, ਚਲੋ ਆਪਾਂ ਕਹਿੰਦੇ ਨਹੀਂ, ਉਹ ਆਪੋ ਆਪਦੇ ਰੂਲ ਨੇ, ਪਾਸਪੋਰਟ ਲੈ ਲਏ। ਮੁੰਡਿਆਂ ਨੂੰ ਐਂ ਸੀ ਚਲੋ ਬਈ ਆਪਾਂ ਵਗ ਜਾਂਦੇ ਹਾਂ, ਵਧੀਆ ਕਮਾਈ ਹੋਊਗੀ। ਉਹ ਮੁੰਡੇ ਉਸ ਦੇਸ਼ ਦੇ ਵਿੱਚ ਗਏ, ਕਹਿੰਦੇ ਜੀ ਪਹਿਲਾਂ ਉਹਨਾਂ ਨੂੰ ਥੋੜ੍ਹੇ ਘਣੇ ਪੈਸੇ ਦਿੱਤੇ, ਫਿਰ ਤੰਗ ਕਰਨ ਲੱਗ ਗਏ। ਫਿਰ ਕਹਿੰਦੇ ਉਹਨਾਂ ਨੂੰ ਪੈਸੇ ਦੇਣੇ ਵੀ ਬੰਦ ਕਰਤੇ ਵੀ ਤੁਹਾਨੂੰ ਫ੍ਰੀ 'ਚ ਕੰਮ ਕਰਨਾ ਪਊਗਾ। ਕਹਿੰਦੇ ਜੀ ਉਹ ਮੁੰਡਿਆਂ ਨੇ ਫ੍ਰੀ 'ਚ ਵੀ ਕੰਮ ਕੀਤਾ ਤੇ ਹੁਣ ਅੱਕੀ ਜਾਂਦਾ ਯਾਰ, ਫ੍ਰੀ 'ਚ ਕੰਮ ਕੌਣ ਕਰਦਾ। ਕਹਿੰਦੇ ਖਾਣ ਨੂੰ ਵੀ ਨਾ ਚੰਗਾ ਮਿਲਿਆ ਕਰੇ, ਉੱਤੋਂ ਬੰਨ੍ਹ ਬੁੰਨ ਕੇ ਰੱਖਿਆ ਕਰਨ ਨਜ਼ਰਬੰਦ ਉਹਨਾਂ ਨੂੰ ਚੰਗੀ ਤਰ੍ਹਾਂ, ਤੇ ਕੰਮ ਕਰਵਾਇਆ ਉਹਨਾਂ ਤੋਂ ਲੰਮਾ ਟਾਈਮ, ਤੇ ਮੁੰਡੇ ਬੜੇ ਦੁਖੀ ਹੋਏ ਬਈ। ਤੇ ਦੁਖੀ ਉਹਨਾਂ ਲਵੇ ਹੁਣ ਜਦੋਂ ਪਾਸਪੋਰਟ ਨਹੀਂ ਬਈ, ਆਉਣ ਦਾ ਕੋਈ ਵਸੀਲਾ ਨਹੀਂ ਹੈਗਾ, ਤੁਸੀਂ ਜੇ ਤੁਹਾਡੇ ਕੋਲ ਡਾਕੂਮੈਂਟ ਨਹੀਂ ਨਾ, ਤੁਸੀਂ ਉੱਥੇ ਦੇ ਫਸ ਕੇ ਰਹਿ ਗਏ, ਤੁਹਾਨੂੰ ਜੇਲ੍ਹਾਂ 'ਚ ਚੱਕ ਕੇ ਫੇਰ ਫੈਂਟ ਦੇਣਗੇ, ਕਿਤੇ ਹੋਰ ਫੈਂਟ ਦੇਣਗੇ, ਤਾਂ ਤੁਸੀਂ ਕਿਸੇ ਪਾਸੇ ਜੋਗੇ ਨਹੀਂ ਹੈਗੇ, ਤੁਸੀਂ ਐਂ ਸਮਝ ਲਓ ਇੱਕ ਤਰ੍ਹਾਂ ਦੇ ਕੈਦੀ ਬਣ ਗਏ। ਤਾਂ ਉਹਨਾਂ ਨੇ ਕੀ ਕਰਿਆ ਬਈ, ਕਹਿੰਦੇ ਨੇ ਹੁਣ ਜਿੱਦਾਂ ਸੁਣਨ 'ਚ ਵੀ ਆਇਆ, ਵੱਡੀਆਂ ਨਿਊਜ਼ਾਂ ਨੇ ਦੱਸਿਆ, ਤੇ ਕਹਿੰਦੇ ਵੀ ਉਹਨਾਂ ਨੇ ਕੀ ਕੀਤਾ, ਉਹ ਦੇਸ਼ ਦੇ ਵਿੱਚੋਂ ਰਾਤ ਨੂੰ ਤਿੰਨ ਬੰਦਿਆਂ ਨੇ ਇਕੱਠੀ ਰਾਏ ਬਣਾਈ। ਇਕੱਠੀ ਰਾਏ ਬਣਾ ਕੇ ਕਹਿੰਦੇ ਇੱਕ ਕਿਸ਼ਤੀ ਚੋਰੀ ਕਰ ਲਈ ਉਹਨਾਂ ਦੀ। ਕਿਸ਼ਤੀ ਚੋਰੀ ਕਰਕੇ ਕਹਿੰਦੇ ਲਗਾਤਾਰ 3-4 ਦਿਨ ਸਮੁੰਦਰ ਵਿੱਚ ਕਿਸ਼ਤੀ ਚਲਾਉਂਦੇ ਰਹੇ ਉਹ। ਕਿਉਂ ਸਮੁੰਦਰ ਦੇ ਵਿੱਚ ਬਾਈ ਜਿਹੜੇ ਹੁਣ ਕੱਚੇ ਰਾਹਾਂ 'ਚ ਘੁੰਮਣ, ਕੱਚੇ ਰਾਹਾਂ ਨੂੰ ਜਾਣੀ ਜਾਂਦੇ ਨੇ ਵੀ ਰਾਹ ਕਿੱਧਰ ਨੂੰ ਜਾਂਦਾ। ਤੇ ਹੁਣ ਸਮੁੰਦਰ ਦੇ ਵਿੱਚ ਰਹਿੰਦੇ ਸੀ ਬਾਈ ਇੰਨਾ ਟਾਈਮ, ਬੰਦਿਆਂ ਨੂੰ ਪਤਾ ਲੱਗ ਗਿਆ ਹੋਣਾ ਚਲਾਉਣ ਦਾ ਵੀ ਕਿਸ਼ਤੀ ਤੇ ਰਾਹਾਂ ਦਾ ਵੀ ਮਾੜਾ ਮੋਟਾ ਕੁਝ। ਕਹਿੰਦੇ ਬਈ GPS ਸੀ, GPS ਰਾਹੀਂ ਸਾਰੇ ਰਾਹਾਂ ਦੇ GPS ਰਾਹੀਂ ਦੇਖਦੇ ਆਏ ਨੇ ਵੀ ਹੁਣ ਕਿੱਧਰ ਮੁੜਨਾ ਤੇ ਕਿੱਧਰ ਜਾਣਾ। ਤੇ ਕੁੱਲ ਮਿਲਾ ਕੇ ਬਈ ਉਹ 4 ਦਿਨਾਂ ਦੇ ਵਿੱਚ ਕਰਨਾਟਕਾ India ਦੇ ਵਿੱਚ ਪਹੁੰਚ ਗਏ। ਹੁਣ ਜਦੋਂ ਉਹ India ਦੇ ਵਿੱਚ ਪ੍ਰਵੇਸ਼ ਹੋਏ ਨੇ ਬਈ, ਚਲੋ ਡਾਕੂਮੈਂਟ ਨਹੀਂ ਸੀ, ਉਹਨਾਂ ਨੇ ਆਪਦੇ ਨਾਂ ਤੇ ਦੱਸੇ। ਉਹ ਸਮੁੰਦਰ ਦੀ ਜਿਹੜੀ ਸਿਕਿਉਰਿਟੀ ਹੁੰਦੀ ਹੈ, ਪੁਲਿਸ, ਉਹਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲੇ ਉਹਨਾਂ ਦੀ ਸ਼ਾਇਦ ਜਾਂਚ ਚੱਲ ਰਹੀ ਹੈ। ਤੇ ਉਹਨਾਂ ਨੇ ਦੱਸਿਆ ਕਿ ਬਈ ਸਾਡੇ ਨਾਲ ਇਹ ਮਾਹੌਲ ਬਣਿਆ, ਸਾਨੂੰ ਉੱਥੇ ਤੰਗ ਕੀਤਾ, ਕੋਈ ਪੈਸਾ ਨਹੀਂ ਦਿੱਤਾ, ਸਾਥੋਂ ਫ੍ਰੀ ਕੰਮ ਕਰਾਇਆ ਗਿਆ ਸੀ, ਅਸੀਂ ਇਹ ਕੰਪਨੀ ਦੇ ਵਿੱਚ ਗਏ ਸੀ, ਸਾਡੇ ਪਾਸਪੋਰਟ ਉਹਨਾਂ ਨੇ ਰੱਖ ਰੱਖੇ ਨੇ, ਕੋਈ ਡਾਕੂਮੈਂਟ ਨਹੀਂ। ਤੇ ਹੁਣ ਉਹਨਾਂ ਨੂੰ ਚਲੋ ਛੱਡ ਦੇਣਗੇ ਜਦੋਂ ਉਹਨਾਂ ਦੀ ਪੂਰੀ ਫਿੰਗਰਪ੍ਰਿੰਟ ਜਾਂਚ ਹੋਊ ਕਿ ਭਾਈ ਇਹ ਆਪਣੇ ਦੇਸ਼ ਦੇ ਬੰਦੇ ਨੇ। ਹੁਣ ਰੌਲਾ ਇਹ ਮੁੱਕਦਾ ਬਈ ਗਏ ਸੀ ਚੰਗੀ ਦੇ ਖਾਤਰ, ਹੋ ਗਈ ਮਾੜੀ। ਉਹਨਾਂ ਦੇ ਦੱਸਣ 'ਚ ਇਹ ਆਇਆ ਕਿ ਉੱਥੇ ਅਸੀਂ ਤਾਂ ਭਾਈ ਤਿੰਨ ਆ ਗਏ ਹੌਸਲਾ ਪਾ ਕੇ ਵੀ ਜਾਂ ਮਰ ਜਾਂਗੇ ਜਾਂ ਵਗ ਜਾਂਗੇ। ਉੱਥੇ ਹਜ਼ਾਰਾਂ ਮੁੰਡੇ ਹੋਰ ਫਸੇ ਪਏ ਨੇ ਨੋਰਮਲ ਫੈਮਲੀਆਂ ਦੇ, ਜਿਨ੍ਹਾਂ ਤੋਂ ਫ੍ਰੀ 'ਚ ਕੰਮ ਕਰਾਉਂਦੇ ਨੇ ਕੈਦੀਆਂ ਵਾਂਗੂ, ਤੇ ਖਾਣ ਨੂੰ ਵੀ ਨਹੀਂ ਦਿੰਦੇ। ਤੇ ਕਹਿੰਦੇ ਵੀ ਗੌਰਮੈਂਟ ਨੂੰ ਅਰਜ਼ੀ ਲਾਈ ਆ ਕਿ ਉਹਨਾਂ ਨੂੰ ਵੀ ਕੱਢਿਆ ਜਾਵੇ। ਹੁਣ ਬਈ ਕੁਛ ਨਿਊਜ਼ਾਂ ਦਿਖਾ ਦਿੰਦੀਆਂ ਨੇ ਖਬਰਾਂ, ਕੁਛ ਨਹੀਂ ਦਿਖਾਉਂਦੀਆਂ। ਤੇ ਬਈ ਰੌਲਾ ਇਹ ਹੈ ਵੀ ਚਲੋ ਉੱਥੇ ਪਾਸਪੋਰਟ ਜ਼ਬਤ ਕਰਾ ਲੈਂਦੇ ਆ। ਕੈਨੇਡਾ ਦੇ ਵਿੱਚ ਇਹ ਆ ਵੀ ਆਪਣੇ ਜਵਾਕ ਆ ਕੇ ਫਸ ਜਾਂਦੇ ਆ।
ਚਾਹੇ ਉਹ UK ਆ, ਚਾਹੇ ਕੋਈ ਵੀ ਦੇਸ਼ ਆ। ਅੱਜ ਕੱਲ੍ਹ ਇੰਨੀ ਕਮਾਈ ਹੈ ਨਹੀਂ ਗੀ, ਸਿਰਫ ਇੱਕ ਖਰਚਾ ਬਾਈ, ਰੋਟੀ ਦਾ ਹੀ ਖਰਚਾ ਚੱਲਦਾ ਇੱਥੇ। ਇੱਥੇ ਮੁੰਡੇ ਕਿਉਂ ਰਹੇ ਨੇ, ਜਵਾਕ ਕੁੜੀਆਂ, ਉਹਨਾਂ ਨੂੰ ਖੁੱਲ੍ਹ ਮਿਲ ਗਈ ਘਰਦਿਆਂ ਤੋਂ ਬਾਹਰ ਆ ਕੇ। ਮੇਨ ਗੱਲ ਇਹੀ ਆ, ਜਿਨ੍ਹਾਂ ਨਾਲ ਗੱਲ ਕਰਦੇ ਆ ਉਹ ਕਹਿੰਦੇ ਜੀ ਅਸੀਂ ਵਾਪਸ ਨਹੀਂ ਜਾਣਾ। ਵਾਪਸ ਹੁਣ ਬਈ ਸਾਰੇ ਰਾਤੇ ਰਿਸ਼ਤੇ ਟੁੱਟ ਗਏ, ਤੁਸੀਂ ਉਰੇ ਫਸੇ ਬੈਠੇ ਹੋ, ਨਾ ਕਿਤੇ ਵਾਪਸ ਜਾ ਸਕਦੇ ਹੋ, ਚਾਹੇ ਉਹ UK 'ਚ ਆ ਗਿਆ, ਯੂਰਪ 'ਚ ਆ ਗਿਆ ਅਤੇ ਚਾਹੇ ਆ ਗਿਆ ਦੂਰ ਵਾਲੇ ਦੇਸ਼ਾਂ ਦੇ ਵਿੱਚ। ਹੁਣ ਉਹ ਕਿਉਂ ਨਹੀਂ ਜਾਂਦਾ ਵਾਪਸ? ਬਾਈ ਜੀ ਉਹਦੇ ਕੋਲ ਪੈਸੇ ਨਹੀਂ ਹੈਗੇ। ਜਾਣ ਨੂੰ ਕਿਹਦਾ ਦਿਲ ਨਹੀਂ ਕਰਦਾ? ਸਾਡਾ ਕਰਦਾ ਨਹੀਂ ਯਾਰ ਵੀ ਛੇਵੇਂ ਮਹੀਨੇ ਗੇੜਾ ਮਾਰ ਆਈਏ। ਚਲੋ ਆਪਾਂ ਤਾਂ ਆ ਹੀ ਜਾਣਾ, ਰੱਬ ਕਰਕੇ ਪੱਕਾ ਹੀ ਸੋਚ ਰੱਖਿਆ ਬਾਈ ਆਉਣਾ ਹੀ ਆਉਣਾ India, ਆਪਾਂ ਨਹੀਂ ਰਹਿਣਾ ਇੱਥੇ। ਹੁਣ ਬਾਈ ਜਿਹੜੇ ਹੋਰ ਮੁੰਡੇ ਨੇ ਉਹਨਾਂ ਦਾ ਦਿਲ ਨਹੀਂ ਕਰਦਾ ਯਾਰ, ਉਹਨਾਂ ਦਾ ਦਿਲ ਕਰਦਾ ਕਿ ਛੇਵੇਂ ਮਹੀਨੇ ਬਾਈ India ਜਾਈਏ, ਮਹੀਨਾ ਲਾ ਕੇ ਆਈਏ, ਮਿਲ ਕੇ ਆਈਏ ਫੈਮਿਲੀ ਨੂੰ। ਅਤੇ ਹੁਣ ਰੌਲਾ ਇਹ ਹੈ ਬਾਈ ਪੈਸਿਆਂ ਦਾ ਮੁੱਦਾ, ਅਤੇ ਜੇ ਉਰੋਂ ਜਾਊਗਾ ਉਰੋਂ ਦਾ ਕਿਰਾਇਆ ਵੀ ਭਰਨਾ ਪਊਗਾ ਉਹਨੂੰ ਕਮਰੇ ਦਾ, ਅਤੇ ਪੈਸੇ ਵੀ ਲਾਉਣੇ ਪੈਣਗੇ, ਟਿਕਟਾਂ ਖਰੀਦਣੀਆਂ ਪੈਣਗੀਆਂ। ਹੁਣ ਪੈਸੇ ਪਹਿਲਾਂ ਹੀ ਨਹੀਂ ਹੈਗੇ ਬਾਈ ਜੀ। ਆਪਣੇ ਮੁੰਡੇ India 'ਚ ਤਾਂ ਫਸੇ ਸੀ ਫਸੇ ਸੀਗੇ, ਉਰੇ ਆ ਕੇ ਵੀ ਲੋਨ ਚੱਕ ਲਏ। ਇੱਕ ਤਾਂ ਗੱਡੀਆਂ ਦੇ ਲੋਨ, ਇੱਕ ਬਾਈ ਜਿੱਦਾਂ ਆਪਣੇ ਵੀ India 'ਚ ਆਧਾਰ ਕਾਰਡ 'ਤੇ ਲੋਨ ਦਿੰਦੇ ਨੇ, ਉਰੇ ਵੀ ਇੱਦਾਂ ਲੋਨ ਦਿੰਦੇ ਨੇ ਕਿ ਬੰਦਿਆਂ ਨੂੰ ਪ੍ਰਾਈਵੇਟ ਕੁਛ ਬੰਦੇ, ਅਤੇ ਉਹ ਲੋਨ ਚੱਕ ਕੇ ਬੰਦਾ ਕਹਿੰਦਾ ਮੈਂ ਤਾਰ ਦੂੰਗਾ। India ਵਾਲਾ ਪਹਿਲਾਂ ਨਹੀਂ ਉਤਰਿਆ, ਉਰੇ ਇੱਕ ਹੋਰ ਲੋਨ ਚੱਕ ਲਿਆ। ਅਤੇ ਦੂਜਾ ਬਈ ਜਿਹੜੇ ਕ੍ਰੈਡਿਟ ਕਾਰਡ ਬਣੇ ਸੀ ਉਹ ਲੋਕਾਂ ਦੇ ਘੱਟੋ ਘੱਟ 90% ਸਟੂਡੈਂਟਾਂ ਦੇ, ਹੋਰ ਦੇ ਵੀ ਹੋਣਗੇ, ਆਪਾਂ ਸਟੂਡੈਂਟਾਂ ਦੀ ਗੱਲ ਕਰ ਲੈਂਦੇ ਹਾਂ, LMIA 'ਤੇ ਜਿਹੜੇ ਆਏ ਨੇ ਵਰਕ ਪਰਮਿਟ, ਉਹਨਾਂ ਦੇ ਬਾਈ ਕਾਰਡ ਨਾ ਜ਼ੀਰੋ ਹੋ ਰਹੇ ਨੇ, ਉਹ ਕਾਰਡ ਭਰੇ ਨਹੀਂ ਜਾ ਰਹੇ। ਸਿਰਫ ਕੀ ਕਰ ਰਹੇ ਨੇ, ਕਾਰਡ ਲੌਕ ਕਰਕੇ ਛੱਡਤੇ ਵੀ ਬੈਂਕ 'ਚੋਂ ਪੈਸਾ ਨਾ ਕੱਟੇ। ਉਹ ਕਾਰਡ ਬਾਈ ਹੁਣ ਉੱਥੇ ਹੀ ਖੜ੍ਹੇ ਨੇ, ਕਿਸੇ ਦਾ 2000, 4000 ਬਾਈ ਇੱਦਾਂ ਖੜ੍ਹਿਆ, $5000 ਵੀ 5-5, 3-3 ਲੱਖ ਖੜ੍ਹਿਆ ਗਾ, ਅਤੇ ਕਾਰਡ ਉਹਨਾਂ ਨੇ ਕਰਤੇ ਲੌਕ ਵੀ ਹੁਣ ਭਾਈ ਕਾਰਡ ਬੈਂਕ ਪੈਸਾ ਨਾ ਕੱਟ ਲਏ। ਉਹਨਾਂ ਦੇ ਕ੍ਰੈਡਿਟ ਸਕੋਰ ਹੁੰਦੇ ਨੇ ਜਿਹੜੀ ਆਪਣੀ India ਸਿਬਲ ਸਭ ਖਰਾਬ ਹੋ ਰਹੀਆਂ ਨੇ। ਅਤੇ ਕਹਿੰਦੇ ਜੀ ਵਾਪਸ ਨਹੀਂ ਜਾਣਾ ਉਰੇ, ਜੋ ਮਰਜ਼ੀ ਹੋ ਜੇ। ਹੁਣ ਕਈ ਕੁੜੀਆਂ ਨੇ ਜਿਨ੍ਹਾਂ ਨੂੰ ਆਈਆਂ ਨੂੰ ਵਰਕ ਪਰਮਿਟ ਵੀ ਮਿਲ ਗਿਆ, ਕੰਮ ਮਿਲਿਆ ਨਹੀਂ, ਕਹਿੰਦੇ ਜੀ ਵਾਪਸ ਨਹੀਂ ਜਾਣਾ ਅਸੀਂ, ਚਾਹੇ ਭੁੱਖੇ ਮਰ ਜਾਈਏ ਪਰ ਰਹਿਣਾ ਉਰੇ ਹੈ। ਯਾਰ ਬਾਈ ਆਪਦੀ ਬੜੀ ਛੋਟੀ ਜ਼ਿੰਦਗੀ ਹੈ, ਕਿਉਂ ਗਵਾਉਣੀ ਇੱਕ ਖੁੱਲ੍ਹ ਦੀ ਖਾਤਰ ਵੀ ਸਾਨੂੰ ਖੁੱਲ੍ਹ ਮਿਲ ਗਈ। ਯਾਰ ਖੁੱਲ੍ਹ ਤਾਂ ਫੈਮਿਲੀ 'ਚ ਵੀ ਹੁੰਦੀ ਹੈ, ਬਸ ਇਹ ਵੀ ਚੱਲਣਾ ਯਾਰ, ਫਿਰ ਵੀ ਇੱਕ ਆਪਣੇ ਕਲਚਰ ਹੋਰ ਆ, ਇੱਥੇ ਕਲਚਰ ਓਪਨ ਆ। ਇੱਥੇ ਬਾਈ ਸੜਕ 'ਤੇ ਤੁਰੇ ਜਾਂਦੇ, ਇੱਥੋਂ ਦੇ ਲੋਕਲ ਕੁੜੀਆਂ ਨਾ ਕੱਪੜੇ ਬਦਲ ਲੈਂਦੀਆਂ ਨੇ, ਉਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ, ਉਹਨਾਂ ਨੂੰ ਕੋਈ ਦਿੱਕਤ ਨਹੀਂ ਬਾਈ। ਆਪਣੇ ਐਗਜ਼ਾਮਪਲ ਇਹਨਾਂ ਦਾ ਕਲਚਰ ਅਲੱਗ ਆ। ਆਪਣੇ ਕਲਚਰ ਦੇ ਵਿੱਚ ਬਾਈ ਕਿਤੇ ਕੁੜੀ ਦੇ ਉਰੇ ਕੋਈ ਕੀੜਾ ਕੂੜਾ ਹੋ ਗਿਆ, ਉਹਨੇ ਕੁੜੀ ਨੇ ਅੰਦਰ ਜਾਣਾ ਜਾਂ ਬੁਚਕਦੇ ਨੇ ਐਂ ਜੇ ਮਸਲ ਕੇ ਕੀੜਾ ਕੱਢ ਦੇਣਾ। ਉਰੇ ਬਾਈ ਇੱਦਾਂ ਨਹੀਂ, ਮੱਖੀ ਵੀ ਵੜ ਗਈ ਉਹਨਾਂ ਨੇ ਕੱਪੜੇ ਐਂ ਚੱਕ ਲੈਣੇ ਆ, ਝਾੜ ਦੇਣੇ ਆ, ਪਾ ਲੈਣੇ ਆ। ਉਹਨਾਂ ਨੂੰ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਉਹਨਾਂ ਨੂੰ ਸ਼ਰਮ ਨਾ ਵੀ ਇੱਥੋਂ ਦਾ ਕਲਚਰ ਇਹ ਨਹੀਂ, ਕੱਪੜੇ ਲਾਹ ਲਏ ਵੀ ਲੋਕ ਦੇਖਣਗੇ ਵੀ ਤੁਹਾਡੀ ਛਾਤੀ ਦੇ ਇੱਦਾਂ ਹੀ ਬਿਨਾਂ ਕੱਪੜਿਆਂ ਤੋਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇੱਥੇ ਕਲਚਰ ਓਪਨ ਅਤੇ ਤੁਹਾਡਾ ਕਲਚਰ India ਦਾ ਬਾਈ ਜੀ ਬਹੁਤ ਵਧੀਆ ਕਲਚਰ ਆ, ਆਪਾਂ ਨੂੰ ਤਾਂ ਵਧੀਆ ਲੱਗਿਆ। ਕਿਉਂ ਅੱਗੇ ਜਵਾਕਾਂ ਨੇ ਵੀ ਬਾਈ ਉਰੇ ਇੱਕ ਆਪਣੇ ਰਹਿਣ ਵਾਲਾ ਕਲਚਰ ਨਹੀਂ ਹੈਗਾ। ਜਦੋਂ ਤੁਹਾਡਾ ਕਲਚਰ ਖਰਾਬ ਹੋ ਗਿਆ, ਤੁਹਾਡੀ ਪੀੜ੍ਹੀ ਖਰਾਬ ਹੋ ਗਈ, ਤੁਹਾਡਾ ਪੰਜਾਬੀਪਣਾ ਖਤਮ ਹੋ ਗਿਆ, ਹਿੰਦੂਪਣਾ ਜਿਹੜਾ ਆਪਣੇ ਹਿੰਦੀ ਬੋਲਦੇ ਨੇ, ਹਿੰਦੂਪਣਾ ਖਤਮ ਹੋ ਗਿਆ ਬਾਈ ਜੀ, ਉਹ ਤੁਹਾਡਾ ਸਾਰਾ ਕਲਚਰ ਖਤਮ ਹੋ ਗਿਆ। ਚਾਹੇ ਆਪਣੇ ਕੋਈ ਵੀ ਸਟੇਟ ਦੇ ਨੇ, ਹਰਿਆਣਾ, ਯੂਪੀ, ਉਹ ਜਿਹੜੇ ਇੱਥੇ ਆ ਗਏ, ਉਹ ਨਾ ਹਿੰਦੂ ਰਹੇ ਤੇ ਨਾ ਪੰਜਾਬੀ ਰਹੇ, ਉਹਨਾਂ ਨੇ ਆਪਦਾ ਕਲਚਰ ਖਤਮ ਕਰਤਾ। ਇਹ ਆਪਣੇ ਕਲਚਰ ਹੀ ਆ ਬਾਈ ਜੀ, ਇੱਥੇ ਤਾਂ ਸਿਰਫ ਲੋਕ ਦਿਖਾਵਾ ਗਾ, ਉਹ ਕਲਚਰ ਬਾਈ India 'ਚ ਹੀ ਰਹਿਣਾ ਗਾ। ਤੇ ਤੁਸੀਂ ਵਧੀਆ ਰਹੋਗੇ ਬਾਈ ਆਪਦੇ ਦੇਸ਼ ਦੇ ਵਿੱਚ, ਛੋਟਾ ਕੰਮ ਛੇੜ ਲਓ, ਜਿਹੜੇ ਵੀ ਦੇਸ਼ ਦੇ ਹੈਗੇ ਆ, ਛੋਟੇ ਦੇਸ਼ਾਂ ਦੇ, ਆਪਣੇ ਲਵੇ ਗੁਆਂਢੀ ਦੇਸ਼ਾਂ ਦੇ। ਤੁਸੀਂ ਬਾਹਰ ਨਾ ਭੱਜਿਆ ਕਰੋ ਇੰਨੇ ਪੈਸੇ ਲਾ ਕੇ ਆਪਦੀ ਫੈਮਲੀਆਂ ਤੋਂ ਦੂਰ। ਰੱਬ ਨੇ ਬੜੀ ਛੋਟੀ ਜ਼ਿੰਦਗੀ ਦਿੱਤੀ ਆ ਯਾਰ, ਉਹ ਛੋਟੀ ਜ਼ਿੰਦਗੀ ਨੂੰ ਇੱਦਾਂ ਹੀ ਖਰਾਬ ਕਰ ਲਾਂਗੇ, ਕੀ ਫਾਇਦਾ? ਤੇ USA 'ਚ ਵੀ ਬਾਈ ਬੜੀ ਭੱਜ ਦੌੜ ਹੋ ਰਹੀ ਆ ਤੇ ਹੋਰ ਕੰਟਰੀਆਂ 'ਚ ਵੀ ਅੱਜ ਕੱਲ੍ਹ ਹਾਲਾਤ ਕਿੱਦਾਂ ਦੇ ਚੱਲ ਰਹੇ ਨੇ, ਬੜੇ ਮਾੜੇ ਹਾਲਾਤ ਚੱਲ ਰਹੇ ਨੇ। ਤੁਹਾਨੂੰ ਅਗਲੀਆਂ ਵੀਡੀਓ 'ਚ ਦੱਸਾਂਗੇ ਕਿ ਬਈ ਹਾਲਾਤ ਕਿੱਦਾਂ ਦੇ ਨੇ, ਕੀ ਬਣ ਰਿਹਾ, ਇੱਥੋਂ ਦੇ ਕਿੰਨੇ ਵੀਜ਼ੇ ਰੱਦ ਕਰ ਰਹੇ ਨੇ ਤੇ ਵੀਜ਼ੇ ਨਵੇਂ ਦੇ ਰਹੇ ਨੇ ਜਾਂ ਨਹੀਂ ਦੇ ਰਹੇ, ਸਟੂਡੈਂਟਾਂ ਨੂੰ ਵਰਕ ਪਰਮਿਟ ਮਿਲ ਰਹੇ ਨੇ ਜਾਂ ਨਹੀਂ ਮਿਲ ਰਹੇ। ਤੇ ਦੂਜੀ ਗੱਲ ਬਈ, ਜਿਹੜੇ ਸਪਾਊਸ ਵੀਜ਼ੇ ਸੀ ਉਹਨਾਂ ਨੂੰ ਜੇ ਸਟੂਡੈਂਟ ਨੂੰ ਵਰਕ ਪਰਮਿਟ ਮਿਲ ਗਿਆ, ਘਰ ਵਾਲੀ ਨੂੰ, ਘਰ ਵਾਲੇ ਨੂੰ ਵਰਕ ਪਰਮਿਟ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਉਹਨਾਂ ਉੱਤੇ ਵੀ ਬਈ ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਹਾਲਾਤ ਕਿੱਦਾਂ ਦੇ ਚੱਲ ਰਹੇ ਨੇ। ਤੇ ਪਹਿਲਾਂ ਤਾਂ ਬਾਈ ਟਰੰਪ ਸਾਹਿਬ ਨੇ ਭਾਜੜਾਂ ਪਾਈਆਂ ਸੀ ਇਕੱਲੇ ਨੇ, ਹੁਣ ਸਾਰਾ ਮੁਲਕ ਹੀ ਜਿਹਨੇ ਹੈਗੇ ਨੇ ਵੋਟਾਂ ਪੈਣ ਵਾਲੀਆਂ ਨੇ, ਅੱਡੋ ਅੱਡੀ ਵੋਟਾਂ ਦੇ ਮਾਰੇ ਬਾਈ ਸਾਰਿਆਂ ਦੇ ਭਾਜੜਾਂ ਪਾਈ ਜਾਂਦੇ ਨੇ ਵੀ ਬਣਨਾ ਕੀ ਆ। ਤੇ ਕਿਉਂਕਿ ਮੇਨ ਮਸਲਾ ਵੋਟਾਂ ਦਾ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਦਾ ਧਿਆਨ ਖਿੱਚੋ ਕੰਮ ਦੇ ਬਾਰੇ ਵੀ ਤੁਹਾਡੇ ਕੰਮ ਵਧਾਵਾਂਗੇ। ਮੰਤਰੀ ਨੂੰ ਪਤਾ ਲੱਗ ਗਿਆ, ਉਹਨਾਂ ਨੇ ਬਈ ਸਾਰੇ ਅੱਜ ਕੱਲ੍ਹ ਜਿਹੜੇ ਮੁਲਕਾਂ 'ਚ ਵੋਟਾਂ ਨੇ, ਤੁਸੀਂ ਚੱਕ ਕੇ ਨਿਊਜ਼ ਛੇੜ ਲਓ, ਉਹਨਾਂ ਨੇ ਕਹਿ ਤਾ ਅਸੀਂ ਫਾਲਤੂ ਬੰਦਿਆਂ ਨੂੰ ਡਿਪੋਰਟ ਕਰ ਦਾਂਗੇ, ਨਹੀਂ ਰੱਖਣੇ ਇੱਥੇ, ਕੰਮ ਦੇ ਆਸਾਰ ਬਹੁਤ ਖੁੱਲ੍ਹਣਗੇ। ਤੇ ਉਰੇ ਕੰਮ ਬਈ ਹਰੇਕ ਨੂੰ ਕਰਨਾ ਪੈਂਦਾ। ਤੇ ਬਾਕੀ ਬਈ ਜਿਹੜੇ ਬੰਦੇ ਨਾ ਇੱਥੇ ਰਿਫਿਊਜੀਆਂ ਲਾ ਦਿੰਦੇ ਆ, ਅਸਾਇਲਮ ਲਾ ਦਿੰਦੇ ਆ, ਉਹਦਾ ਕੀ ਅਸਰ ਪੈਂਦਾ, ਕੀ ਹੋਣਾ ਚਾਹੀਦਾ ਤੇ ਲਾਉਣੀ ਚਾਹੀਦੀ ਹੈ ਜਾਂ ਨਹੀਂ ਲਾਉਣੀ ਚਾਹੀਦੀ, ਇਹ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਬਾਈ ਜੀ ਕੱਲ੍ਹ ਨੂੰ। ਠੀਕ ਹੈ ਬਾਈ ਜੀ, ਫੇਰ ਮਿਲਦੇ ਆ।